ਹਾਂਜੀ, sat Shri akal ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ vlog 'ਚ। ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਝ ਵਧੀਆ ਕਰਦੇ ਹੋਵੋਗੇ। ਤੇ ਚਲੋ ਚਲੋ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਅੱਜ ਚਲੋ ਜੀ ਘਰਾਂ ਨੂੰ ਵਾਪਸ, ਤਿਆਰ ਹੋ ਗਏ ਸੀਗੇ, ਬਸ ਬ੍ਰੇਕਫਾਸਟ ਕਰਨਾ, ਫਿਰ ਨਿਕਲ ਜਾਣਾ ਗਾ। ਜਾਣਾ ਤਾਂ ਟਾਈਮ ਨਾਲ ਸੀ, ਪਰ ਹਰ ਵਾਰੀ ਵਾਂਗੂ ਅੱਜ ਵੀ ਲੇਟ ਹੋ ਗਏ। ਤੇ ਬਸ ਹੁਣ ਬ੍ਰੇਕਫਾਸਟ ਕਰਦੇ ਹਾਂ, ਫਿਰ ਅੱਜ ਘਰ ਦੀ ਵਾਪਸੀ ਹੈ। ਸ਼ਾਇਦ ਅੱਜ ਮਾਨੇਸਰ ਵਾਲੇ ਹਾਈਵੇ ਥਾਣੀ ਜਾਈਏ, ਦਿੱਲੀ ਥਾਣੀ ਨਾ ਜਾਈਏ। ਦੇਖਦੇ ਹਾਂ ਜਿਵੇਂ ਵੀ ਹੋਇਆ ਜ਼ਰੂਰ ਦੱਸਾਂ ਤੁਹਾਨੂੰ। ਚਲੋ ਮਿਲਦੇ ਹਾਂ ਫਿਰ, ਘਰੋਂ ਨਿਕਲੀਏ, ਨਾਲੇ ਗੱਡੀ 'ਚ ਸਮਾਨ ਸਮੂਨ ਰੱਖ ਲਈਏ ਤੇ ਫਿਰ ਨਾਸ਼ਤਾ ਕਰਕੇ ਫਟਾਫਟ ਨਿਕਲ ਜਾਣਾ ਆਪਾਂ। ਮਿਲਦੇ ਹਾਂ ਫਿਰ। ਹੈਂ?
ਪੂਰਾ ਫੁੱਲ ਹੀ ਜਾਮ ਹੈ।
ਹਾਂ, ਜੋ ਪਰਲੇ ਪਾਸੇ ਦੇ ਕਿੰਨਾ ਜਾਮ ਹੈ। ਹੈਂ? ਓਏ ਹੋਏ ਹੋਏ। ਓਹੋ ਹੋ, ਪਰਲਾ ਸਾਰਾ ਹੀ ਪੈਕ ਹੈ ਜਮਾਂ ਕੰਮ। रोहतक पहुंचते हुए हैप्पी ढाबा। ਦਿੱਲੀ ਕਰਕੇ ਕ੍ਰੋਸ। ਦਿੱਲੀ ਜ਼ਿਆਦਾ ਵੀਡੀਓ ਨਹੀਂ ਬਣਾ ਸਕੇ ਅਸੀਂ ਅੱਜ, ਤੇ ਨਾ ਅਸੀਂ ਬਣਾਈਏ, ਨਾ ਸਾਡਾ ਜੀ ਕਰਦਾ ਪਿਆ ਸੀ ਬਣਾਉਣ ਦਾ। ਸਵਾਦ ਨਹੀਂ ਆ ਰਿਹਾ ਅੱਜ ਕਾਰ ਚਲਾਉਣ ਦਾ, ਬਸ ਜਾ ਰਹੇ ਹਾਂ। ਧੁੱਪ ਬਹੁਤ ਜ਼ਿਆਦਾ ਹੈ। ਇੱਕ ਨਾਲ ਮੇਰੇ ਸੁਸਤੀ ਦੀ ਪੰਡ ਬੈਠੀ ਹੈ ਤੇ ਇਹਦਾ ਅੱਗੇ ਅੱਗੇ ਇੱਕ ਹੋਰ ਸੁਸਤੀ ਦੀ ਪੰਡ, ਉਹ ਸੁੱਤੀ ਪਈ ਹੈ। 2 ਘੰਟੇ 'ਚ ਦਿੱਲੀ ਪਾਰ ਕੀਤੀ ਸੀ ਅੱਜ। 2 ਘੰਟੇ ਤਾਂ ਲੱਗ ਗਏ ਆਪਾਂ ਨੂੰ। ਬਾਕੀ ਅੱਜ ਟ੍ਰੈਫਿਕ ਨਹੀਂ ਮਿਲਿਆ ਇੰਨਾ ਜ਼ਿਆਦਾ, ਇਹ ਜ਼ਰੂਰ ਫਾਇਦਾ ਰਿਹਾ ਦਿੱਲੀ ਨਿਕਲਣ ਦਾ ਦੁਪਹਿਰੇ ਦੁਪਹਿਰੇ। ਬਾਕੀ 2 ਘੰਟਿਆਂ 'ਚ ਅਸੀਂ ਠਾਹ ਦੇ ਘਰੇ ਗੱਡੀ ਲਾ ਦੇਣੀ ਹੈ। 2 ਘੰਟੇ ਹੱਦ, ਜ਼ਿਆਦਾ ਵੀ ਲੱਗ ਸਕਦੇ ਆ।
ਬਾਕੀ ਦੇਖਦੇ ਆ, ਰੋਡ ਖਾਲੀ ਹੈ, ਸਪੀਡ ਦੀ ਲਿਮਟ 90 ਦੀ ਹੈ, ਕਰੂਜ਼ ਤੇ ਆਪਾਂ ਲਾਈ ਹੋਈ ਹੈ, 90 ਦੀ ਸਪੀਡ ਤੇ ਜਾ ਰਹੇ ਹਾਂ। ਚਲੋ ਫਿਰ ਮਿਲਦੇ ਆ ਅੱਗੇ। ਥਾਰ ਜਾਂਦੀ ਥਾਰ, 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 ਥਾਰ। ਇਹ ਕਿਵੇਂ ਜੇ ਗਾਣਾ ਚਲਾਉਂਦਾ ਹੁੰਦਾ ਸੀ ਵਿੱਚ, ਮੈਨੂੰ ਤਾਂ ਸਮਝ ਉਹ ਨਹੀਂ ਹੈਗਾ, ਉਹ ਤਰਨ ਚਲਾ ਦਿੰਦਾ। ਇੱਥੋਂ ਚੱਲਦਾ ਦੁਬਾਰਾ ਨਾ ਯਾਰ, ਚੱਲਿਆ ਨਹੀਂ ਗਿਆ। ਨਿਰਵੈਰ ਪੰਨੂ ਦੇ ਗਾਣੇ ਚੱਲ ਰਹੇ ਹੈਗੇ, ਵਧੀਆ ਲੱਗਦੇ ਮੈਨੂੰ ਗਾਣੇ ਬੰਦੇ ਦੇ ਬਹੁਤ ਜ਼ਿਆਦਾ। ਨਵੀਂ ਐਲਬਮ ਆਈ ਜਾਂਦੀ, ਵਧੀਆ ਹੈ। ਜਦੋਂ ਦਿੱਲੀ ਆਉਂਦੇ ਪਏ ਸੀ ਉਦੋਂ ਵੀ ਸੁਣਦਾ ਪਿਆ ਸੀ ਮੈਂ, ਹੁਣ ਵਾਪਸ ਜਾਂਦੇ ਪਏ ਤਾਂ ਵੀ ਇਹੀ ਸੁਣੀ ਜਾਂਦਾ। ਗਾਣੇ ਤੋਂ ਬਿਨਾਂ ਗੱਡੀ ਨਹੀਂ ਚੱਲਦੀ ਬਈ, ਗਾਣਿਆਂ ਤੋਂ ਬਿਨਾਂ ਤਾਂ ਜਮੀ ਨਹੀਂ ਚੱਲਦੀ। ਗੱਲਾਂ ਮਾਰਨ ਵਾਲਾ ਵੀ ਕੋਈ ਨਹੀਂ ਹੈਗਾ ਨਾ ਨਾਲ। ਤੂੰ ਫਿਰ ਤੂੰ ਮੇਰੇ ਕਨੀ ਦੇਖਦੀ ਹੈ, ਤੂੰ ਕਿਹੜਾ ਮਾਰਦੀ ਹੈ? ਉਹ ਆਪ ਸੁੱਤੀ ਰਹਿੰਦੀ ਹੈ ਕਾਰ ਜਦੋਂ ਮੈਂ ਜਾਂਦਾ। ਇਹਨੇ ਨੀਂਦ, ਇਹ ਸਾਰੀ ਨੀਂਦ ਪੂਰੀ ਕਰ ਲੈਂਦੀ ਕਾਰ ਕਾਰ 'ਚ ਹੀ। ਬਾਂਦਰ। ਮੈਂ ਇਹਦੇ ਕਰਕੇ ਬਰਗਰ ਲਿਆ।
मैं देख के आऊँ?
ਕੀ ਦੇਖ ਕੇ ਆਉਣਾ ਹੈ? ਤੇ ਚੱਲ ਤੋਰ ਹੁਣ, ਚੱਲ ਬਣ ਗਿਆ ਆਰਡਰ ਊਡਰ, ਜ਼ਿਆਦਾ ਮਿੰਟ ਲੱਗੂਗਾ।
देख के तो आना है, 1 मिनट लगेगा।
KFC। ਕੀ ਦੇ KFC ਤੇ ਬੈਠੇ ਸੀਗੇ, ਉਹ ਤੋਂ ਸੈਂਡਵਿਚ, ਘਰੇ ਵੀ ਸੈਂਡਵਿਚ ਹੈ, ਇੱਥੇ ਵੀ ਸੈਂਡਵਿਚ ਹੈ। ਸੈਂਡਵਿਚ ਹੀ ਰਹਿ ਜਾਣਗੇ ਪੱਲੇ।
मुझे चिली पटैटो खाने थे, बट मैं अकेली नहीं खा सकती थी। मैं कहा आप मेरे संग शेयर करोगे, बट आपने कहा कि मैं बर्गर ही खाऊंगा बस।
ਮੇਰਾ ਕੋਈ ਮਨ ਨਹੀਂ ਹੈਗਾ ਸੀ ਬਰਗਰ, ਮੈਂ ਧੱਕੇ ਨਾਲ ਹੀ ਖਾਧਾ। ਕਾਰ ਗੰਦੀ ਕਰਤੀ ਤੂੰ। ਕੀ ਖਾਧਾ ਸੀ ਹੁਣ ਤੂੰ? ਕੀ ਖਾ ਕੇ ਆਇਆ? ਬਰਗਰ ਖਾ ਕੇ ਆਇਆ ਹੈਂ ਪੁੱਤ? ਓਏ ਬਾਂਦਰ। ਬੈਠ। ਕਰੋ ਚੈੱਕ, ਸਨਸੈਟ ਹੁੰਦਾ ਹੋਇਆ। ਅੱਜ ਸੂਰਜ ਹੋਰ ਤਰ੍ਹਾਂ ਦਾ ਹੈ, ਰੰਗ ਅੱਡ ਹੈ ਸੂਰਜ ਦਾ ਅੱਜ।
ऑरेंज नहीं, येलो।
ਜ਼ਿਆਦਾ ਜੇ ਨਾ ਔਰੇਂਜ ਔਰੇਂਜ ਜ਼ਿਆਦਾ ਅੱਜ। ਦਿਖਦਾ ਵੀ ਨਹੀਂ ਓਏ ਸਹੀ, ਦੇਖਿਆ ਨਹੀਂ ਜਾਂਦਾ ਸਹੀ। ਅੱਜ ਨਾ ਤਿੱਖਾ ਤਿੱਖਾ ਜਿਹਾ ਲੱਗੀ ਜਾਂਦਾ ਹੈਗਾ, ਪਰ ਵਧੀਆ ਲੱਗੀ ਜਾਂਦਾ। ਆਹ ਕਰੋ ਚੈੱਕ, ਥੱਲੇ ਐਂ ਲੱਗਦੇ ਬੱਦਲ ਬੱਦਲ ਹੈ, ਕਾਲੇ ਕਾਲੇ, ਗੋਲ ਗੋਲ, ਔਰੇਂਜ ਔਰੇਂਜ। ਇੱਕ ਮਿੰਟ ਦੇਖੀ ਜਾਂਦਾ ਕਿ ਸੀ, ਦੇਖਿਆ ਨਹੀਂ ਜਾਂਦਾ ਜ਼ਿਆਦਾ ਸੂਰਜ ਕੰਨੀ।
ब्लैक।
ਹਿਸਾਰ ਪਹੁੰਚ ਗਏ।
नीचे बादल ऊपर आए हैं। मरकरी वाला सीन लग रहा है।
ਬਸ 1 ਘੰਟੇ ਬਾਅਦ ਪਹੁੰਚ ਜਾਣਾ ਸੀ ਆਪਦੇ ਸ਼ਹਿਰ, ਗ੍ਰੀਨ ਸਿਟੀ।
घर। आ रहे हैं बेटा।
ਕਿੱਡਾ ਘੈਂਟ ਲੱਗਦਾ ਪਿਆ ਹੈਗਾ। ਐ ਜਮਾਂ ਗੋਲ ਟਿੱਕਾ ਹੈ ਪੂਰਾ। ਥੱਲੇ ਕਾਲੇ ਕਾਲੇ ਬੱਦਲ ਲੱਗਦੇ ਪਏ ਨੇ, ਪੂਰਾ ਘੈਂਟ ਹੈ, ਔਰੇਂਜ ਔਰੇਂਜ ਪੂਰਾ ਬੰਬ ਲੱਗੀ ਜਾਂਦਾ ਹੈ। ਘੈਂਟ ਪੂਰਾ।
मैं मम्मी, हिसार क्रॉस करने हैं ना हम, अग्रोहा। हाँ मम्मी, ये क्या कह रहा है?